ਜੇ ਆ ਵੀਡੀਓ ਨੂੰ ਲਾਈਕ ਨਾ ਕੀਤਾ ਜਾਂ ਸ਼ੇਅਰ ਨਾ ਕੀਤਾ ਤਾਂ ਤੁਹਾਡੀ ਮਾੜੀ ਗੱਲ ਆ ਨਾ। ਕੁਦਰਤ ਪ੍ਰੇਮੀ ਆ, ਸਰਵਿਸ ਸਟੇਸ਼ਨ ਦਾ ਕੰਮ ਕਰਦਾ ਬਾਈ, ਤੇ ਦਿਖਾਉਂਦੇ ਆ ਤੁਹਾਨੂੰ। ਲੋਕੇਸ਼ਨ ਦੱਸਦੇ ਆ, ਕਾਲਿਆਂ ਵਾਲੀ ਮੰਡੀ ਫਰੰਡੇਜ ਜਿਹੜਾ ਹੈਗਾ ਸਰਵਿਸ ਸਟੇਸ਼ਨ ਆ। ਤੁਸੀਂ ਦੇਖੋ, ਅੰਦਰ ਜਾ ਕੇ ਦੇਖੋ ਵੀ ਕਿੱਡੀ ਘੈਂਟ ਗੱਲਬਾਤ ਬਣਾਈ ਹੋਈ ਆ। ਬੰਦਾ ਕਹਿ ਦਿੰਦਾ ਯਾਰ ਮੇਰੇ ਕੋਲੇ ਸਮਾਂ ਹੈ ਨਹੀਂ, ਮੇਰਾ ਮੈਂ ਗੱਡੀਆਂ ਧੋਣ 'ਚ ਬਿਜੀ ਆ ਜਾਂ ਇੱਧਰ ਉੱਧਰ ਬਿਜੀ ਆ, ਪਰ ਨਾਲ ਨਾਲ ਦੇਖ ਬਾਈ ਨੇ ਖੁਦ ਕੰਮ ਕਰਦਾ, ਖੁਦ ਹੀ ਸਾਰੇ ਦੀ ਦੇਖ ਰੇਖ ਕਰਦਾ ਤੇ ਸ਼ੌਂਕ ਹੋਣਾ ਚਾਹੀਦਾ, ਖੁਦ ਹੀ ਗੱਡੀਆਂ ਧੋਣ ਦਾ ਕੰਮ ਕਰਦਾ ਬਾਈ। ਹੁਣ ਥੋੜ੍ਹਾ ਜਿਹਾ ਸਾਹਮਣੇ ਆਉਣ ਤੋਂ ਕਰਕੇ ਇਹ ਆਹ ਦੇਖੋ ਤੁਸੀਂ, ਪਹਿਲਾਂ ਤਾਂ ਗ੍ਰੀਨਰੀ, ਇਹਦਾ ਨੇਚਰ ਕੁਦਰਤ ਦੇ ਨਾਲ ਇੰਨਾ ਕੁ ਪ੍ਰੇਮ ਆ। ਫਿਰ ਤੁਹਾਨੂੰ ਅੱਗੇ ਹੋਰ ਚੀਜ਼ਾਂ ਵੀ ਦਿਖਾਵਾਂਗੇ। ਉਹ ਸਾਹਮਣੇ ਤੁਸੀਂ ਆਲ੍ਹਣੇ ਦੇਖ ਲਓ, ਇਹ ਨਹੀਂ ਹੈਗੇ ਆਜ਼ਾਦ ਪੰਛੀ ਆ ਸਾਰੇ, ਜਿੰਨੇ ਵੀ ਹੈਗੇ ਆ ਖੁੱਲ੍ਹੇ ਛੱਡੇ ਹੋਏ ਆ, ਬਸ ਇੱਕ ਆਏਂ ਆ ਵੀ ਆਲ੍ਹਣੇ ਟੰਗੇ ਹੋਏ ਆ। ਇੱਧਰਲੀ ਸਾਈਡ ਦਿਖਾ ਦਈਏ ਕਿੱਥੋਂ ਕਿੱਥੋਂ ਲੈ ਕੇ ਆਏ ਆ ਜਿਹੜੀਆਂ ਵੈਰਾਈਟੀਆਂ ਹੈਗੀਆਂ। ਬਾਰਾਂ ਡਾਲਰ ਦਾ ਕਹਿੰਦਾ ਆਸਟ੍ਰੇਲੀਆ ਤੋਂ, ਦਸ ਡਾਲਰ, ਇਸ ਤਰ੍ਹਾਂ ਦੀਆਂ ਹੋਰ ਕਾਫੀ ਵੈਰਾਈਟੀਆਂ ਹੁਣ ਦਿਖਾ ਦਈਏ। ਇੱਧਰ ਇੱਧਰ ਵੀ ਦੇਖ ਲਓ ਆਲ੍ਹਣੇ ਤੇ ਗਮਲਿਆਂ ਦੇ ਵਿੱਚ ਇਕੱਲੇ ਇਕੱਲੇ ਨੂੰ ਪਾਣੀ ਪਾਉਣਾ, ਇਹ ਨਹੀਂ ਹੈਗਾ ਵੀ ਕੋਈ ਡਰਿਪ ਸਿਸਟਮ ਲੱਗਾ ਹੋਇਆ। ਇੰਨੇ ਦੀ ਸਾਂਭ ਸੰਭਾਲ ਵੀ ਬਹੁਤ ਔਖੀ ਹੋ ਜਾਂਦੀ ਹੈ। ਇੱਕ ਦੋ ਗਮਲੇ ਵੀ ਆਪਣੇ ਘਰਾਂ ਦੇ ਵਿੱਚ ਹੋ ਜਾਣ ਤਾਂ ਮੱਚ ਜਾਂਦੇ ਆ, ਪਾਣੀ ਨਹੀਂ ਪੈਂਦਾ। ਹੁਣ ਅੱਗੇ ਆਪਾਂ ਕਮਰੇ ਵੱਲ ਜਾਵਾਂਗੇ। ਆਹ ਵੀ ਬਾਈ ਦੀ ਗੱਡੀ ਖੜ੍ਹੀ ਆ। ਇਹ ਮਾਡਲ ਬਾਈ ਨੇ ਦੱਸਿਆ, ਮੇਰੇ ਯਾਦ ਨਹੀਂ ਹੁਣ ਕਿੰਨਾ ਦੱਸਿਆ ਸੀਗਾ, ਤੇ ਕੁੱਲ ਹੀ ਬਾਈ ਕੁ ਹਜ਼ਾਰ ਚੱਲੀ ਆ ਇਹ। ਆਹ ਆ ਗਿਆ ਇੱਧਰ, ਜਿਹੜੇ ਭਰਾ ਆਉਣਗੇ ਉਹਨਾਂ ਦੇ ਬੈਠਣ ਨੂੰ ਵੇਟਿੰਗ ਕਹਿ ਸਕਦੇ, ਵੇਟਿੰਗ ਰੂਮ ਆ, ਵੀ ਜਿੰਨਾ ਚਿਰ ਗੱਡੀ ਤੁਹਾਡੀ ਸਰਵਿਸ ਸਟੇਸ਼ਨ 'ਤੇ ਲੱਗੀ ਹੋਈ ਆ ਉਹਨਾਂ ਟਾਈਮ ਤੁਸੀਂ ਕੁਦਰਤ ਦਾ ਆਨੰਦ ਮਾਣ ਸਕਦੇ ਹੋ। ਠੀਕ ਆ ਜੀ। ਤੇ ਆਹ ਚੀਜ਼ਾਂ ਦੇਖੋ ਤੁਸੀਂ, ਜਿਹੜਾ ਹੈਗਾ ਪੋਸਟ ਬਾਕਸ ਹੈਗਾ, ਲੈਟਰ ਬਾਕਸ, ਪਿੰਨ ਕੋਡ ਵੀ ਦਿੱਤਾ ਹੋਇਆ ਨਾਲ ਨਾਲ। ਤੇ ਆਪਾਂ ਅੰਦਰ ਚੱਲਦੇ ਹਾਂ, ਹੁਣ ਦਫ਼ਤਰ ਖੋਲ੍ਹਦੇ ਹਾਂ। ਇਹ ਦਫ਼ਤਰ ਆ, ਕਿਆ ਬਾਤ ਆ, ਬੱਲੇ ਬੱਲੇ ਕਰਾਈ ਪਈ ਆ ਦਫ਼ਤਰ ਦੇ ਵਿੱਚ। ਪਹਿਲਾਂ ਤਾਂ ਤੁਹਾਨੂੰ ਇੱਧਰ ਦਿਖਾ ਦਈਏ, ਐਡੀ ਸ਼ਾਨਦਾਰ ਚੀਜ਼ ਆ ਯਾਰ। ਸਕਰੀਨ ਦੇ ਉੱਤੇ ਨੰਬਰ ਪਾਇਆ ਹੋਇਆ, ਤੁਸੀਂ ਵੈਸੇ ਵੀ ਆ ਜਾਓ ਯਾਰ, ਗੱਡੀ ਧਵਾਉਣੀ ਆ ਉਹ ਵੱਖਰੀ ਗੱਲ ਆ, ਪਰ ਤੁਹਾਡਾ ਇਹ ਨਹੀਂ ਹੈਗਾ ਵੀ ਤੁਸੀਂ ਉਹਨਾਂ ਟਾਈਮ ਤੁਹਾਡਾ ਉੱਠਣ ਨੂੰ ਜੀਅ ਕਰ ਜੂਗਾ ਜਾਂ ਤੁਸੀਂ ਕਾਹਲ ਕਰ ਜਾਓਗੇ। ਵੈਸੇ ਆਪਾਂ ਜਦੋਂ ਗੱਡੀ ਧਵਾਉਣ ਜਾਂਦੇ ਆਪਾਂ ਨੂੰ ਐ ਹੋ ਜਾਂਦਾ ਜਲਦੀ ਜਲਦੀ ਨਿਬੇੜ ਬਾਈ ਕੰਮ ਯਾਰ, ਅਸੀਂ ਜਾਣਾ। ਉੱਪਰ ਦੇਖੋ ਛੱਤ ਆ, ਅੰਦਰ ਵੀ ਤੁਹਾਨੂੰ ਆ ਬਾਹਰ ਵਰਗੀ ਫੀਲਿੰਗ ਆਊਗੀ। ਕੱਚੀ ਛੱਤ ਆ ਜਮਾਂ ਕਾਨਿਆਂ ਵਾਲੀ, ਤੇ ਕਿੱਡੀ ਘੈਂਟ ਚੀਜ਼। ਇੱਧਰ ਦੇਖੋ ਕੀ ਕੀ ਸਮਾਨ ਰੱਖ ਰੱਖਿਆ, ਟੈਲੀਫੋਨ, ਰੇਡੀਓ, ਟੇਪ, ਢੋਲੀ, ਬੜਾ ਕੁਛ ਯਾਰ, ਪੁਰਾਣੇ ਤੋਂ ਪੁਰਾਣਾ ਸਮਾਨ ਰੱਖਿਆ ਹੋਇਆ। ਸ਼ੌਂਕੀ ਆ ਬੰਦਾ ਪੂਰਾ, ਕਿਆ ਬਾਤ ਆ। ਬੰਦਾ ਖੁਦ ਹੀ ਕੰਮ ਕਰਦਾ, ਖੁਦ ਹੀ ਸਾਰਾ ਕੰਮ ਦੇਖਦਾ ਗਾ, ਆਪ ਹੀ ਆਪ ਹੀ ਸਾਰਾ ਕੰਮ ਦੇਖਦਾ। ਹੁਣ ਆਪਾਂ ਇੱਧਰ ਰੂਮ ਵੱਲ ਚੱਲਦੇ ਹਾਂ, ਉਹ ਵੀ ਦਿਖਾ ਕੇ ਲਿਆਉਂਦੇ ਹਾਂ ਰੂਮ ਤਿਆਰ ਕੀਤਾ ਹੋਇਆ। ਤੇ ਸ਼ੇਅਰ ਜ਼ਰੂਰ ਕਰ ਦਿਓ, ਨੰਬਰ ਸਕਰੀਨ 'ਤੇ ਪਾਇਆ। ਆਪਾਂ ਕੋਈ ਪ੍ਰਮੋਸ਼ਨ ਕਰਨ ਨਹੀਂ ਆਏ ਬਾਈ ਦੀ, ਵੈਸੇ ਹੀ ਵਧੀਆ ਲੱਗਿਆ ਤਾਂ ਵੀਡੀਓ ਪਾ ਤੀ। ਕਾਲਿਆਂ ਵਾਲੀ ਮੰਡੀ, ਜ਼ਿਲ੍ਹਾ ਸਰਸਾ, ਹਰਿਆਣਾ ਦੇ ਵਿੱਚ ਆਹ ਰੂਮ ਆ।
ਤੁਸੀਂ ਦੇਖੋ ਸਰਵਿਸ ਸਟੇਸ਼ਨ ਦਾ ਕੰਮ ਆ ਤੇ ਫਿਰ ਵੀ ਨਾਲ ਨਾਲ ਐਡਾ ਸੋਹਣਾ ਇੱਧਰ ਸਿਸਟਮ ਕਰੀ ਬੈਠਾ। ਆਪ ਖੁਦ ਬਾਈ ਗੱਡੀਆਂ ਧੋਂਦਾ, ਇਹ ਨਹੀਂ ਹੈਗਾ ਕੋਈ ਮੁਲਾਜ਼ਮ ਰੱਖੇ ਆ। ਤਾਂ ਨਹੀਂ ਤੁਹਾਨੂੰ ਪਤਾ ਹੁੰਦਾ ਵੀ ਜੇ ਕੋਈ ਸਰਵਿਸ ਸਟੇਸ਼ਨ ਵਾਲਾ ਹੋਊਗਾ ਤਾਂ ਇੰਨਾ ਸੋਹਣਾ ਜਿਹੜਾ ਮਕਾਨ ਬਣਾ ਸਕਦਾ ਉਹ ਸਰਵਿਸ ਸਟੇਸ਼ਨ ਦਾ ਕੰਮ ਨਹੀਂ ਕਰੂਗਾ। ਪਤਾ ਨਹੀਂ ਬਾਈ ਨੂੰ ਕੀ ਸ਼ੌਂਕ ਜਾਗ ਗਿਆ। ਮੈਂ ਆਖਿਆ ਬਾਈ ਸਾਹਮਣੇ ਆ ਜਾਓ, ਆਂਹਦਾ ਸਾਹਮਣੇ ਨਹੀਂ ਆਉਂਦਾ। ਪਰ ਸਕਰੀਨ ਦੇ ਉੱਤੇ ਨੰਬਰ ਪਾਇਆ, ਤੁਸੀਂ ਆ ਕੇ ਇੱਕ ਵਾਰੀ ਬਾਈ ਨੂੰ ਮਿਲ ਲਿਓ ਇੱਥੇ ਕਾਲਿਆਂ ਵਾਲੀ ਮੰਡੀ ਦੇ ਵਿੱਚ। ਤੇ ਬਾਕੀ ਕਿਵੇਂ ਲੱਗੀ ਤੁਹਾਨੂੰ ਵੀਡੀਓ ਜ਼ਰੂਰ ਦੱਸਿਓ। ਤੇ ਬਾਈ ਦਾ ਸਿਸਟਮ ਜਿਹੜਾ ਬਣਾਇਆ ਹੋਇਆ, ਕਿੱਡੀਆਂ ਘੈਂਟ ਇੱਧਰ ਲਾਈਟਾਂ ਤੇ ਬਹੁਤ ਕੁਛ ਆ। ਜਦ ਤੁਸੀਂ ਆ ਕੇ ਆਪਦੀਆਂ ਖੁਦ ਅੱਖਾਂ ਨਾਲ ਦੇਖੋਗੇ ਤਾਂ ਤੁਹਾਨੂੰ ਨਜ਼ਾਰਾ ਹੋਰ ਵੀ ਵੱਖਰਾ ਆਊਗਾ। ਤਾਂ ਜ਼ਰੂਰ ਸ਼ੇਅਰ ਕਰਿਓ ਇਹਨੂੰ। ਤੇ ਲੋਕੇਸ਼ਨ ਦੱਸ ਦਈਏ, ਸਹਾਰਾ ਜਿਹੜਾ ਹੈਗਾ ਕਲੱਬ ਆ, ਉਹਦੇ ਨਾਲ ਹੀ ਆ ਜਾਂਦਾ ਆ। ਇੱਧਰ ਕਾਲਿਆਂ ਵਾਲੀ ਵਾਲੇ ਫਾਟਕ ਆ ਜਾਂਦੇ ਦੇਸੂ ਵਾਲੇ, ਤੇ ਇੱਧਰ ਜਿਹੜਾ ਕਾਲਿਆਂ ਵਾਲੀ ਸ਼ਹਿਰ ਆ ਜਾਂਦਾ, ਉੱਥੋਂ ਆ ਮੁੜ ਕੇ ਸਾਹਮਣੇ ਇਹ ਲੋਕੇਸ਼ਨ ਆ।